ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Lally Tarn Taran ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਆਸ ਕਰਦਾ ਸਾਰੇ ਸੱਜਣ ਠੀਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਅਲਹਮਦੁਲਿਲਾ, ਅੱਲਾਹ ਤਾਲਾ ਵਾਹਿਗੁਰੂ ਦੀ ਮਿਹਰ ਦੇ ਨਾਲ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਆ, ਨੌ ਬਰ ਨੌ ਆ। ਆਜੋ ਫਿਰ ਲਾਈਵ ਦੇ ਵਿੱਚ ਕਰਦੇ ਹਾਂ ਗੱਲਬਾਤ। ਮੈਂ ਸੋਚਿਆ ਕਿਉਂ ਨਾ ਅੱਜ ਲਾਈਵ ਚਲਾਇਆ ਜਾਵੇ, ਬੜੇ ਦਿਨ ਹੋ ਗਏ ਕਦੀ ਲਾਈਵ ਨਹੀਂ ਸੀ ਚਲਾਇਆ। ਜਿਹੜਾ ਜਿਹੜਾ ਵੀਰ ਵੀ ਲਾਈਵ ਦੇ ਨਾਲ ਜੁੜੂਗਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ, ਕਮੈਂਟ ਜ਼ਰੂਰ ਕਰਿਓ, ਫਿਰ ਪਤਾ ਲੱਗ ਜੂ ਕਿੱਥੋਂ ਕਿੱਥੋਂ ਵੀਰ ਜੁੜੇ ਆ। ਹਾਂ, ਇੱਕ ਗੱਲ, ਕਮੈਂਟਾਂ ਦੇ ਵਿੱਚ ਆਪਣਾ ਪਿੰਡ, ਜ਼ਿਲ੍ਹਾ ਜ਼ਰੂਰ ਦੱਸਿਓ, ਪਤਾ ਲੱਗ ਜਾਂਦਾ ਫਿਰ ਕੌਣ ਕਿੱਥੋਂ ਦੇਖ ਰਿਹਾ। ਤੇ ਮੈਂ ਕੋਸ਼ਿਸ਼ ਕਰੂੰਗਾ ਸਾਰੇ ਕਮੈਂਟਾਂ ਦੇ ਸਾਰੇ ਕਮੈਂਟਾਂ ਨੂੰ ਰਿਪਲਾਈ ਜ਼ਰੂਰ ਕਰੂੰਗਾ, ਭਾਵੇਂ ਘੰਟਾ ਲੱਗ ਜੇ, ਭਾਵੇਂ ਅੱਧਾ ਘੰਟਾ ਲੱਗ ਜੇ। ਸੋ ਮੈਂ ਜ਼ਰੂਰ ਸਾਰਿਆਂ ਦੇ ਕਮੈਂਟਾਂ ਨੂੰ ਰਿਪਲਾਈ ਕਰੂੰਗਾ। ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਇਹਦੇ ਨਾਲ ਮੈਨੂੰ ਕੋਈ ਫੋਰਚੂਨਰ ਗੱਡੀਆਂ ਨਹੀਂ ਮਿਲ ਜਾਣੀਆਂ, ਸਿਰਫ ਇੱਕ ਹੌਸਲਾ ਹੋ ਜਾਂਦਾ ਕਿ ਬੰਦਿਆਂ ਨੇ ਸਾਡੇ ਸਾਡੇ ਸਾਡੀ ਗੱਲ ਦੇ ਨਾਲ ਵੀਰ ਸਾਡੇ ਸਹਿਮਤ ਆ। ਇੱਕ ਵੀਰ ਜੁੜਿਆ ਅਜੇ, ਇਹ ਸੰਧੂ ਸਾਹਿਬ। ਸੰਧੂ ਸਾਹਿਬ ਜੀ, ਕੀ ਹਾਲ ਚਾਲ ਤੁਹਾਡਾ? ਠੀਕ ਠਾਕ ਜੇ? ਚੜ੍ਹਦੀ ਕਲਾ 'ਚ ਜੇ? ਤੇ ਹੌਲੀ ਹੌਲੀ ਆਪੇ, ਚਲੋ ਮੈਂ ਆਪਣੀ ਗੱਲ ਰੱਖਦਾ, ਬਾਅਦ ਦੇ ਵਿੱਚ ਆਪੇ ਵੀਰ ਵੇਖ ਲੈਣਗੇ। ਹਿਮਾਚਲ ਪ੍ਰਦੇਸ਼ ਦੇ ਜਿਹੜੇ ਦੱਲੇ ਆ, ਕੁੱਤੇ ਜਿਹੜੇ ਆ, ਹਿਮਾਚਲ ਪ੍ਰਦੇਸ਼ ਦੇ ਜਿਹੜੇ ਕੁੱਤੇ ਲੋਕ ਆ, ਭੁੱਖੇ ਨੰਗੇ ਭਿਖਾਰੀ ਸਾਲੇ, ਉਹਨਾਂ ਨੂੰ ਅੱਜ ਪਾਰਟ ਟੂ ਦੇ ਵਿੱਚ ਜਵਾਬ ਦੇ ਰਿਹਾ ਲਾਈਵ, ਠੀਕ ਆ। ਉੱਦਾਂ ਮੈਂ ਵੀਡੀਓ ਬਣਾ ਕੇ ਪਾਉਣੀ ਸੀ, ਪਰ ਨਹੀਂ, ਮੈਂ ਕਿਹਾ ਲਾਈਵ ਜਵਾਬ ਦੇਵਾਂਗੇ। ਉਹਨਾਂ ਦੱਲਿਆਂ ਦੀ ਗਾਂਡ ਦੇ ਵਿੱਚ ਧੱਕਿਆ ਹੋਵੇ ਡੰਡਾ, ਭੈਣ ਚੋਦਾਂ ਨੇ ਗੰਦ ਪਾਇਆ। ਸਾਡੇ ਪੰਜਾਬੀਆਂ ਨੂੰ ਰੋਕਦੇ ਆ, ਸਾਡੇ ਪੰਜਾਬੀਆਂ ਦੇ ਮੋਟਰਸਾਈਕਲ ਤੋਂ ਭਿੰਡਰਾਂ ਵਾਲੇ ਸੰਤਾਂ ਦੀ ਫੋਟੋ ਲਾਹੁੰਦੇ ਆ। ਇੱਦਾਂ ਕੁਛ ਨਹੀਂ ਹੋਣਾ। ਹੁਣ ਇੱਕ ਕੰਮ, ਹਾਂਜੀ ਸਰਬਜੀਤ ਸਿੰਘ ਜੀ, ਕੀ ਹਾਲ ਚਾਲ? ਧੰਨਵਾਦ ਵੀਰ ਜੀ। ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ ਗਰੁੱਪਾਂ ਦੇ ਵਿੱਚ। ਕੋਈ ਕੋਈ ਵੀਰੋ ਟੈਕਸ ਨਹੀਂ ਲੱਗਣਾ, ਕੁਛ ਨਹੀਂ ਲੱਗਣਾ, ਸਿਰਫ ਇੰਨਾ ਵੀ ਅੱਗੇ ਹੋਰ ਵੀ ਵੀਰ ਭਰਾ ਜੁੜ ਜਾਣਗੇ ਜਾਂ ਬਾਅਦ ਚੋਂ ਵੇਖ ਮੀਰ ਜਾਣ, ਇਹੋ ਜਿਹੀਆਂ ਜਗ੍ਹਾਵਾਂ ਤੇ ਜਾਣ, ਘੁੰਮੋ ਫਿਰੋ। ਕੀ ਲੋੜ ਹੈ ਇਹਨਾਂ ਹਿਮਾਚਲ ਵਰਗੇ ਦੇਸ਼ ਦੇ ਵਿੱਚ ਜਾਣ ਦੀ? ਸੋ ਪੰਜਾਬੀਓ ਅਕਲ ਕਰੋ, ਜੇ ਤੁਹਾਡੇ 'ਚ ਦਮ ਨਹੀਂ ਹੈਗਾ ਤੇ ਫਿਰ ਨਾ ਜਾਇਆ ਕਰੋ, ਨਾ ਸੰਤਾਂ ਦੀਆਂ ਫੋਟੋਆਂ ਲਾਇਆ ਕਰੋ। ਜੇ ਦਮ ਰੱਖਦੇ ਜੇ ਫਿਰ ਅਗਲਿਆਂ ਸ਼ਸਤਰ ਰੱਖੋ, ਸ਼ਸਤਰ ਰੱਖੋ, ਅਗਲਿਆਂ ਦੇ ਨਿਗਾਓ ਢਿੱਡਾਂ ਦੇ ਵਿੱਚ, ਪਤਾ ਲੱਗ ਜੇ। ਇੱਕ ਅੱਧੇ ਨਾਲ ਚਾਂਸ ਹੋ ਗਿਆ ਨਾ ਤੇ ਆਪਣੇ ਆਪ ਹੀ ਇਹਨਾਂ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਪੰਜਾਬੀ ਕੌਮ ਕਿਹੜੀ ਚੀਜ਼ ਆ। ਅਜੇ ਸਿਰਫ ਦੋ ਭਰਾ ਜੁੜੇ ਆ ਤੇ ਪਤਾ ਨਹੀਂ ਕੀ ਗੱਲ ਆ, ਉਹ ਮੇਰੀ ਆਵਾਜ਼ ਫੋਟੋ ਕਲੀਅਰ ਜਾ ਰਹੀ ਆ ਜਾਂ ਨਹੀਂ ਜਾ ਰਹੀ।
ਪੰਜਾਬੀਓ, ਇੱਕ ਕੰਮ ਆਪਾਂ ਨੂੰ ਕਰਨਾ ਚਾਹੀਦਾ, ਜੇ ਤੁਹਾਨੂੰ ਕੋਈ ਜਿੱਥੇ ਹਿਮਾਚਲ ਪ੍ਰਦੇਸ਼ ਦਾ ਕੋਈ ਦੱਲਾ ਦਿਖੇ, ਜਿੱਥੇ ਤੁਹਾਨੂੰ ਪਤਾ ਲੱਗੇ, ਉਹਦੀ ਗਾਂਡ ਕੁੱਟੋ, ਜੁੱਤੀਆਂ ਮਾਰੋ ਭੈਣ ਚੋਦਾਂ ਦੇ ਸਿਰ ਦੇ ਵਿੱਚ ਕਰ ਕਰਕੇ, ਫਿਰ ਸਵਾਦ ਆਉਣਾ। ਜਾਂ ਜਿਹੜੀਆਂ ਹਿਮਾਚਲ ਪ੍ਰਦੇਸ਼ ਵੱਲੋਂ ਬੱਸਾਂ ਆਉਂਦੀਆਂ, ਬੱਸਾਂ ਰੋਕੋ ਸਾਰੇ ਜਣੇ। ਇਹ ਮੈਸੇਜ ਮੇਰਾ ਤਾਂ ਹੀ ਅਗਾੜੀ ਸ਼ੇਅਰ ਹੋ ਸਕਦਾ ਜੇ ਤੁਸੀਂ ਸ਼ੇਅਰ ਕਰੋਗੇ। ਤੁਸੀਂ ਤੇ ਗੁਰੂਆ ਤਿੰਨ ਚਾਰ ਜਾਣੇ ਦੇਖਣ ਡਏ ਜੇ ਤੇ ਲਾਈਕ ਵੀ ਨਹੀਂ ਕੀਤਾ ਅਜੇ ਤੱਕ, ਇੱਕ ਭਰਾ ਨੇ ਵੀ ਨਹੀਂ ਕੀਤਾ। ਸੰਧੂ ਸਾਹਿਬ ਧੰਨਵਾਦ, ਸੰਧੂ ਸਾਹਿਬ ਜੁੜੇ ਸਾਡੇ ਨਾਲ, ਸਭ ਕਲੀਅਰ ਹੈ, ਧੰਨਵਾਦ ਵੀਰ ਜੀ। ਜੁੜਦੇ ਜਾਂਦੇ ਹੌਲੀ ਹੌਲੀ ਭਰਾ, ਤਿੰਨ ਜਾਣੇ ਹੋ ਗਏ, ਹੌਲੀ ਹੌਲੀ ਆਪੇ ਸਾਰਿਆਂ ਨੇ ਜੁੜ ਜਾਣਾ। ਇਹਨਾਂ ਜਿਹੜੀ ਹਿਮਾਚਲ ਪ੍ਰਦੇਸ਼ ਵੱਲੋਂ ਬੱਸਾਂ ਆਉਂਦੀਆਂ ਨਾ, ਬੱਸਾਂ ਰੋਕੋ, ਹਰ ਇੱਕ ਬੱਸ ਦੇ ਉੱਤੇ ਸੰਤ ਗਿਆਨੀ ਜਰਨੈਲ ਸਿੰਘ ਦੀ ਫੋਟੋ ਲਾਓ, ਤਾਂ ਜੋ ਕਿ ਇਹਨਾਂ ਨੂੰ ਪਤਾ ਲੱਗੇ। ਜਿਹੜਾ ਸੰਤਾਂ ਦੀਆਂ ਫੋਟੋਆਂ ਲਾਊਗਾ ਉਹੀ ਬੱਸ ਪੰਜਾਬ 'ਚ ਐਂਟਰ ਕਰਾਓ, ਬਾਕੀ ਜਾਮ ਲਾ ਦਿਓ ਸਾਰੇ ਬੰਨੇ ਭੈਣ ਚੋਦਾਂ ਨੂੰ, ਇਹਨਾਂ ਨੂੰ ਪਤਾ ਲੱਗ ਜੇ ਹਿਮਾਚਲੀ ਦੱਲੇ ਲੋਕਾਂ ਨੂੰ, ਸਾਲੇ ਭਿਖਾਰੀ ਲੋਕ ਆਏ ਇਹ ਸਾਰੇ, ਕਤੀੜਾਂ ਭਿਖਾਰੀ ਆ। ਧੰਨਵਾਦ ਲਾਈਕ ਕਰਨ ਵਾਸਤੇ ਜਿੰਨੇ ਵੀ ਕੀਤਾ, ਆਪਣਾ ਨਾਂ ਥੱਲੇ ਦੱਸ ਦਿਓ। ਇਹ ਸਾਲੇ ਮੇਰੇ ਭਿਖਾਰੀ ਆ, ਬੀੜੀਆਂ ਪੀਣੇ, ਬੀੜੀ ਫੂਕ ਮਹਿਕਮਾ ਏ। ਤੇ ਸਾਡੇ ਸਰਦਾਰ ਪੱਗਾਂ ਬੰਨ੍ਹ ਕੇ ਜਦੋਂ ਜਾਂਦੇ ਆ, ਕੀ ਨਾਂ ਲਈਦਾ, ਇਹਨਾਂ ਦੀ ਗਾਂਢ 'ਚ ਮਿਰਚਾਂ ਲੱਗ ਜਾਂਦੀਆਂ ਵੀ ਹਾਏ ਸਰਦਾਰ ਆ ਗਏ, ਹਾਏ ਸਰਦਾਰ ਆ ਗਏ, ਹਾਏ ਮਰ ਗਏ, ਹਾਏ ਲੁੱਟੇ ਗਏ। ਪਰ ਇਹਨਾਂ ਨੂੰ ਨਹੀਂ ਪਤਾ ਸਰਦਾਰਾਂ ਦੀ ਵਜ੍ਹਾ ਕਰਕੇ ਇਹਨਾਂ ਦਾ ਹਿਮਾਚਲ ਪ੍ਰਦੇਸ਼ ਰੋਟੀ ਖਾਣ ਡਿਆ। ਭਿਖਾਰੀਆਂ ਦਾ ਦੇਸ਼ ਕੁੜੀ ਹਵਾ, ਭਿਖਾਰੀਆਂ ਕੋਲ ਕੀ ਲੈਣ ਜਾਂਦੇ ਜੇ ਪੰਜਾਬੀਓ? ਕੱਲ੍ਹ ਮੈਂ ਵੀਡੀਓ ਪਾਈ ਸੀ, ਧਾਕੜ ਵੀਡੀਓ ਪਾਈ ਸੀ ਕੱਲ੍ਹ, ਤੁਸੀਂ ਸਪੋਰਟ ਕੀਤੀ, ਸ਼ੇਅਰ ਵੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪੰਜਾਬੀਓ, ਇਹ ਵੀ ਵੀਡੀਓ ਖਿੱਚ ਕੇ ਪਹੁੰਚਾ ਯਾਰ। ਜੇ ਮੈਂ ਗਾਲਾਂ ਕੱਢਦਾ ਤੇ ਗਾਲਾਂ ਆਪਣੇ ਪੰਜਾਬੀਆਂ ਨੂੰ, ਜੇ ਕੱਲ੍ਹ ਵਾਲੀ ਵੀਡੀਓ 'ਚ ਮੈਂ ਆਪਣੇ ਪੰਜਾਬੀਆਂ ਨੂੰ ਵੀ ਧਿੱਕੜ ਫੇਰੀ ਆ, ਪਰ ਜਿੰਨੇ ਵੀ ਕਮੈਂਟ ਆਏ ਸਾਰੇ ਪੋਜ਼ੀਟਿਵ ਆਏ ਆ। ਸਰਬਜੀਤ ਸਿੰਘ ਕਹਿੰਦਾ ਦੀਪ, ਧੰਨਵਾਦ। ਸਰਬਜੀਤ ਸਿੰਘ ਨੇ ਪਹਿਲਾ ਲਾਈਕ ਕੀਤਾ, ਬਹੁਤ ਬਹੁਤ ਧੰਨਵਾਦ ਵੀਰ ਜੀ ਤੇਰਾ, ਵਾਹਿਗੁਰੂ ਤੈਨੂੰ ਖੁਸ਼ ਰੱਖੇ। ਇੱਦਾਂ ਹੀ ਸਾਰੇ ਭਰਾਵਾਂ ਨੂੰ ਬੇਨਤੀ ਆ, ਤੁਸੀਂ ਵੀ ਆਪਣਾ ਲਾਈਕ ਕਮੈਂਟ ਜ਼ਰੂਰ ਕਰਿਓ, ਇੰਨੇ ਨਾਲ ਪਤਾ ਲੱਗਦਾ ਰਹਿੰਦਾ ਕਿ ਬੰਦਾ ਕਿਹੜੇ ਕਿੱਥੋਂ ਕਿੱਥੋਂ ਜੁੜਿਆ। ਸੋ ਪੰਜਾਬੀਓ ਬੇਨਤੀ ਆ, ਜੇ ਤੁਹਾਡੇ 'ਚ ਦਮ ਆ, ਜੇ ਤੁਹਾਡੇ 'ਚ ਦਮ ਹੈਗਾ ਆ, ਫਿਰ ਚਪੇੜਾਂ ਮਾਰਿਆ ਕਰੋ ਜਦੋਂ ਇਹ ਸੰਤਾਂ ਦੀਆਂ ਫੋਟੋਆਂ ਲਾਉਂਦੇ, ਇਹਨਾਂ ਦੇ ਭੈਣ ਚੋਦਾਂ ਦੇ ਛਿੱਤਰ ਫੇਰਿਆ ਕਰੋ ਦੱਲਿਆਂ ਦੇ। ਇਹਨਾਂ ਦੱਲਿਆਂ ਨੇ ਗੰਦ ਪਾਇਆ ਕੁੜੀ ਜਾਵਿਆਂ ਨੇ, ਭਿਖਾਰੀਆਂ ਨੇ। ਜਦੋਂ ਕੋਈ ਪੰਜਾਬੀ ਜਾਂਦਾ ਉਦੋਂ ਘੇਰ ਲੈਂਦੇ, ਜਦੋਂ ਕੋਈ ਪੰਜਾਬੀ ਜਾਂਦਾ ਉਦੋਂ ਘੇਰ ਲੈਂਦੇ। ਇਹਨਾਂ ਦੀ ਚੜ੍ਹਾਂ ਭੈਣ ਦੇ ਉੱਤੇ ਸਾਲਿਆਂ ਦੀ, ਤੇ ਮੈਂ ਸਾਲਿਆਂ ਸਾਲੇ ਕਤੀੜਾਂ ਕੁੜੀ ਜਾਵੀਆਂ ਹਿਮਾਚਲ ਦੀਆਂ ਕਤੀੜਾਂ। ਇਹ ਜਦੋਂ ਕੱਲ੍ਹ ਵਾਲੀ ਵੀਡੀਓ ਮੇਰੀ ਹਿੰਦੂਆਂ ਨੇ ਵੇਖੀ ਤੇ ਹਿੰਦੂਆਂ ਨੂੰ ਬੜਾ ਗੁੱਸਾ ਲੱਗਾ।
ਉਹ ਹਿੰਦੂ ਭਰਾਵੋ ਜਾਗੋ, ਆ ਜਿਹੜੇ ਸ਼ਿਵ ਸੈਨਾ ਦੇ ਬਾਂਦਰ ਆ, ਅਮਿਤ ਅਰੋੜਾ, ਗੁਰਸਿਮਰਨ ਸਿੰਘ ਮੰਡ ਵਰਗੇ ਬਾਂਦਰ, ਜਿੰਨੇ ਵੀ ਬਾਂਦਰ ਕੁੜੀ ਜਾਵੇ ਜੋ ਜਹਾਨ ਦੇ ਬਾਂਦਰ ਆ, ਇਹਨਾਂ ਬਾਂਦਰਾਂ ਦਾ ਫਰਜ਼ ਬਣਦਾ ਬੋਲਣਾ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਪੰਜਾਬੀਆਂ ਨਾਲ ਇੱਦਾਂ ਨਾ ਕਰੋ। ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਜਿਹੜੀ ਤਸਵੀਰ ਹੈ ਨਾ ਉਹਨਾਂ, ਯਾਰ ਜੇ ਸੰਤ ਜਿਉਂਦੇ ਹੁੰਦੇ ਨਾ, ਇਹਨਾਂ ਦੇ ਪਿਸ਼ਾਬ ਦੇ ਨਾਲ ਕੱਛੇ ਗਿੱਲੇ ਹੋ ਜਾਣੇ ਸੀ, ਇਹਨਾਂ ਦੇ ਇਹਨਾਂ ਦੇ ਪਿਸ਼ਾਬ ਦੇ ਨਾਲ ਕੱਛੇ ਗਿੱਲੇ ਹੋ ਜਾਣੇ ਸੀ, ਠੀਕ ਹੈ ਨਾ, ਇਹਨਾਂ ਨੇ ਮੂਤਣਾ ਸੀਗਾ। ਸਾਰੇ ਵੀਰ ਕਮੈਂਟਾਂ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਲਿਖੋ। ਸਾਰੇ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਭਰ ਦਿਓ ਕਮੈਂਟ ਖਾਲਿਸਤਾਨ ਜਿੰਦਾਬਾਦ ਦੇ ਨਾਂ ਤੇ। ਧੰਨਵਾਦ ਵੀਰ ਜੀ, ਜਿਹੜੇ ਤੇਰਾਂ ਚੌਦਾਂ ਜਾਣੇ ਮੇਰੇ ਭਰਾ ਜੁੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸ਼ੇਅਰ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਗਰੁੱਪਾਂ ਦੇ ਵਿੱਚ ਜ਼ਰੂਰ ਕਰਿਓ ਤਾਂ ਜੋ ਕਿ ਹੋਰ ਪੰਜਾਬੀ ਭਰਾ ਵੀ ਆ ਜਾਣ। ਸਾਰੇ ਕਮੈਂਟਾਂ ਦੇ ਵਿੱਚ ਦਿਨ ਪੂਰਾ ਲੱਗਾ ਲਾਲੀ, ਪੂਰਾ ਪੂਰਾ ਦਿਨ ਲੱਗਾ ਸਰਬਜੀਤ ਸਿੰਘ ਜੀ। ਸੋ ਇੱਕ ਇਹ ਲਾਈਵ ਦੇ ਵਿੱਚ ਜਿਹੜੇ ਤੁਸੀਂ ਕਮੈਂਟ ਕਰਦੇ ਪਏ ਆ ਨਾ, ਇਹ ਆਟੋਮੈਟਿਕ ਡਿਲੀਟ ਹੋ ਜਾਣੇ। ਜਦੋਂ ਵੀਡੀਓ ਮੈਂ ਬੰਦ ਕਰੂੰਗਾ ਉਦੋਂ ਸਾਰੇ ਜਾਣੇ ਲਿਖਿਓ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, Sant Gyani Jarnail Singh Khalsa bhindranwale ਜਿੰਦਾਬਾਦ। ਇਹ ਜਦੋਂ ਤੁਸੀਂ ਇਹ ਕਮੈਂਟ ਕਰੋਗੇ ਤੇ ਜਦੋਂ ਇਹ ਪਹਾੜੀ ਬਾਂਦਰ ਜਦੋਂ ਤੁਹਾਡੇ ਕਮੈਂਟ ਪੜ੍ਹਨਗੇ ਤੇ ਇਹਨਾਂ ਨੂੰ ਟੱਟੀਆਂ ਲੱਗਣਗੀਆਂ, ਇਹਨਾਂ ਦੇ ਇਹਨਾਂ ਨੂੰ ਮਿਰਚਾਂ ਲੱਗਣਗੀਆਂ, ਇਹਨਾਂ ਨੂੰ ਲੱਗ ਪਤਾ ਜਾਊਗਾ ਕੀ ਨਾਂ ਲਈਦਾ ਵੀ ਕਿਸੇ ਨੇ ਕਿਸੇ ਨੇ ਸਾਨੂੰ ਜਵਾਬ ਦਿੱਤਾ। ਤੇ ਜਿਹੜੇ ਸਾਡੇ ਕੌਮ ਦੇ ਜਥੇਦਾਰ ਆ ਜਾਂ ਨਿਹੰਗ ਸਿੰਘ ਜਥੇਬੰਦੀਆਂ, ਇਹਨਾਂ ਨੂੰ ਵੀ ਬੇਨਤੀ ਆ, ਵੱਧ ਚੜ੍ਹ ਕੇ ਆਪਣਾ ਬਿਆਨ ਦਿਓ ਤੇ ਸਖਤੀ ਕਰੋ ਥੋੜ੍ਹੀ ਜਿਹੀ। ਤੁਸੀਂ ਕਿਉਂ ਚੁੱਪ ਜੇ? ਹਾਂ, ਸਰਬਜੀਤ ਸਿੰਘ ਨੇ ਲਿਖਿਆ ਖਾਲਿਸਤਾਨ ਜਿੰਦਾਬਾਦ। ਤੁਸੀਂ ਦਸ ਜਾਣੇ ਦੇਖਦੇ ਪਏ ਆ ਨਾ, ਪਹਿਲਾਂ ਚੌਦਾਂ ਹੀ, ਹੁਣ ਦਸ ਰਹਿ ਗਏ। ਦਸਾਂ ਨੂੰ ਬੇਨਤੀ ਆ, ਜੇ ਤੁਸੀਂ ਦਸ ਜਾਣੇ ਸ਼ੇਅਰ ਕਰ ਦਿਓ ਨਾ ਕਿਤੇ ਤੇ ਐਨ ਮੈਂ ਨਾ ਨਜ਼ਾਰਾ ਵੱਜ ਜੇ ਇੱਕ ਵਾਰ। ਸੋ ਬਾਕੀ ਪੰਜਾਬੀ ਵੀਰੋ, ਵੀਡੀਓ ਜ਼ਿਆਦਾ ਲੰਮੀ ਆਪਾਂ ਨਹੀਂ ਕਰਨੀ। ਹਿਮਾਚਲ ਪ੍ਰਦੇਸ਼ ਜਾਣਾ ਬੰਦ ਕਰੋ। ਹਿਮਾਚਲ ਪ੍ਰਦੇਸ਼ ਦੀਆਂ ਜਿਹੜੀਆਂ ਬੱਸਾਂ ਆਉਂਦੀਆਂ ਪੰਜਾਬ ਦੇ ਵਿੱਚ, ਉਹਨਾਂ ਨੂੰ ਬੰਦ ਕਰੋ। ਉਹਨਾਂ ਦੇ ਅੱਗੇ ਸਟਿੱਕਰ ਲਾਓ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸਟਿੱਕਰ ਲਾਓ। ਜਿਹੜਾ ਸਟਿੱਕਰ ਲਾਊਗਾ ਉਹੀ ਪੰਜਾਬ ਦੇ ਵਿੱਚ ਬੱਸ ਐਂਟਰ ਹੋਊਗੀ। ਜੇ ਕੋਈ ਮਨਾ ਕਰੂਗਾ ਤੇ ਉਹਨੂੰ ਰੋਕੋ। ਤੇ ਜਿੱਥੇ ਇਹ ਡਿਊਟੀਆਂ ਕਰਦੇ ਆ ਹਿਮਾਚਲ ਵਾਲੇ ਪੰਜਾਬ ਦੇ ਵਿੱਚ, ਜਿੱਥੇ ਜਿੱਥੇ ਵੀ ਡਿਊਟੀਆਂ ਕਰਦੇ ਆ, ਇਹਨਾਂ ਦੀ ਭੈਣ ਕੱਢੋ ਚੰਗੀ ਤਰ੍ਹਾਂ, ਇਹਨਾਂ ਨੂੰ ਉੱਥੋਂ ਭਜਾਓ। ਇੱਕ ਅੱਧੇ ਬੰਦੇ ਦਾ ਸਿਰ ਪਾੜੋ, ਸਿਰ ਖੋਲੋ ਤੇ ਉਹਦੇ ਗਲ ਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਪਾਓ, ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਪੁੱਤ ਜਾਗਦੇ ਅਸੀਂ ਮਰੇ ਨਹੀਂ ਗੇ, ਅਸੀਂ ਅਜੇ ਜਾਗਦੇ ਹਾਂ, ਸੁੱਤੇ ਨਹੀਂ ਗੇ। ਤੁਹਾਡੀ ਤੁਸੀਂ ਗੁੰਡਾਗਰਦੀ ਕਰਦੇ ਜੇ। ਪੰਜਾਬੀ ਜਿਹੜੇ ਆ ਨਾ ਪੰਜਾਬੀ, ਇਹ ਗੁੰਡਿਆਂ ਦੇ ਵੀ ਗੁੰਡੇ ਆ ਪੁੱਤ। ਅਸੀਂ ਸਿਰਫ ਚੁੱਪ ਆ ਵੀ ਯਾਰ ਅਸੀਂ ਕਿਸੇ ਨਾਲ ਲੜਨਾ ਨਹੀਂ ਚਾਹੁੰਦੇ। ਪਹਿਲਾਂ ਅਸੀਂ ਵਾਰ ਨਹੀਂ ਕਰਦੇ ਤੇ ਦੂਜਾ ਵਾਰ ਅਸੀਂ ਸਹਿੰਦੇ ਨਹੀਂ।
ਸੋ ਨੌਂ ਮਿੰਟ ਦੀ ਵੀਡੀਓ ਹੋ ਗਈ ਆ, ਜ਼ਿਆਦਾ ਲੰਮੀ ਆਪਾਂ ਵੀਡੀਓ ਨਹੀਂ ਕਰਨੀ। ਸੋ ਮੇਰੇ ਕੋਲ ਜੇ ਆਪਣੇ ਪੰਜਾਬੀਆਂ ਨੂੰ ਕੁਝ ਕਿਹਾ ਗਿਆ ਹੋਵੇ, ਉਹਦੇ ਲਈ ਮਾਫੀ। ਬਾਕੀਆਂ ਦੀ ਭੈਣ ਕੱਢੋ ਚੰਗੀ ਤਰ੍ਹਾਂ, ਵੀਡੀਓ ਨੂੰ ਸ਼ੇਅਰ ਕਰੋ ਤੇ ਭੈਣਾਂ ਨੂੰ ਬੇਨਤੀ ਆ ਵੀ ਤੁਸੀਂ ਵੀਡੀਓ ਤੋਂ ਦੂਰੀ ਬਣਾ ਲਿਓ। ਜੇ ਵੇਖਣੀ ਆ ਵੇਖ ਲਓ, ਕੋਈ ਏਡੀ ਗੱਲ ਨਹੀਂ, ਇਹ ਸਭ ਚੱਲਦਾ ਅੱਜ ਕੱਲ੍ਹ। ਤੇ ਥੱਲੇ ਇੱਕ ਭੈਣ ਨੇ ਕਮੈਂਟ ਕੀਤਾ, ਵੀਰ ਜੀ ਕੋਈ ਕੋਈ ਗੱਲ ਨਹੀਂ, ਜੇ ਤੁਸੀਂ ਗਾਲਾਂ ਕੱਢੀਆਂ ਤੇ ਸਾਡੇ ਪੰਜਾਬ ਦੇ ਭਲੇ ਵਾਸਤੇ ਕੱਢੀਆਂ ਤੇ ਕੋਈ ਗੱਲ ਨਹੀਂ, ਸਾਨੂੰ ਕੋਈ ਗੁੱਸਾ ਨਹੀਂ ਆ। ਠੀਕ ਆ ਪੰਜਾਬੀਓ, ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਤੁਹਾਡਾ ਸਾਰਿਆਂ ਦਾ ਭਲਾ ਕਰੇ ਤੇ ਲਵ you ਹੋ ਗਿਆ ਸਾਰਿਆਂ ਦੇ ਨਾਲ। ਤੇ ਹੁਣ ਤੁਸੀਂ ਜਾ ਸਕਦੇ ਜੇ, ਜੇ ਚਾਹੁੰਦੇ ਜੇ ਕਿ ਦੋ ਚਾਰ ਮਿੰਟ ਹੋਰ ਗੱਲ ਕਰਾਂ, ਫਿਰ ਕਮੈਂਟ ਕਰਕੇ ਦੱਸ ਦਿਓ, ਫਿਰ ਆਪਾਂ ਹੋਰ ਇਹਨਾਂ ਦੀ ਭੈਣ ਤੇ ਚੰਗੀ ਤਰ੍ਹਾਂ ਚੜਾਂਗੇ। ਫਿਰ ਦੱਸ ਦਿਓ ਕਮੈਂਟ ਕਰਕੇ, ਫਿਰ ਰੌਣਕ ਮੇਲਾ ਹੋਰ ਲਾ ਦਿੰਨੇ ਆ, ਖਿੱਚ ਦਿੰਨੇ ਆ, ਮੁੱਛਾਂ ਕੁੰਡੀਆਂ ਕਰ ਲੈਂਦੇ ਉਹਨਾਂ ਚਿਰ ਉਹਨਾਂ ਚਿਰ ਤੁਸੀਂ ਕਮੈਂਟ ਕਮੁੰਟ ਕਰ ਦਿਓ। ਇੱਕ ਵੀਰ ਪੰਜਾਬੀ ਆ, ਉਹਦਾ ਹੁਣ ਕਮੈਂਟ ਮੈਂ ਪੜ੍ਹਿਆ, ਮੌਂਟੋਨ ਪਤਾ ਨਹੀਂ ਕੀ ਲਿਖਿਆ ਪੰਜਾਬੀ 'ਚ ਵੀਰ ਲਿਖ, ਤੇ ਮੋਸਟੋਨ ਬਾਹਰਲੇ ਮੁਲਕੋਂ ਆ ਵੀਰ ਲੱਗਦਾ। ਤੇ ਚਲੋ ਠੀਕ ਹੈ ਮੇਰਾ ਵੀਰ, ਮੈਨੂੰ ਕਮੈਂਟ ਉਹਦਾ ਆਇਆ ਤੇ ਮੈਂ ਪੜ੍ਹਿਆ, ਪਰ ਮੈਨੂੰ ਇੰਗਲਿਸ਼ 'ਚ ਇੰਨਾ ਨਹੀਂ ਪਤਾ ਲੱਗਾ। ਸੋ ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਤੁਹਾਡਾ ਭਲਾ ਕਰੇ।